ਸ਼ਿਲਾਜੀਤ ਇੱਕ ਨਾ ਇੱਕ ਪਦਾਰਥ ਇਦਾਂ ਦਾ ਹੈ ਜਿਹੜਾ ਬਾਡੀ ਦੇ ਵਿੱਚ ਟੈਸਟੋਸਟੇਰੋਨ ਲੈਵਲ ਨੂੰ ਅਪ ਕਰਦਾ। ਇਹ ਸਿਰਫ ਟੈਸਟੋਸਟੇਰੋਨ ਲੈਵਲ ਨੂੰ ਅਪ ਕਰਦਾ।
ਸੋ ਫੀਮੇਲਸ ਲਈ ਕੀ ਹੋਗਾ?
ਫੀਮੇਲਸ ਲਈ ਵੀ ਸ਼ਿਲਾਜੀਤ ਦੇ ਵਿੱਚ ਸੂਰਜ ਤਾਪੀ ਸ਼ਿਲਾਜੀਤ ਬਣਦੀ ਆ। ਉਹ ਸੂਰਜ ਦੀ ਜਦੋਂ ਤਪਸ ਦੇ ਵਿੱਚ ਬਣਾਉਂਦੇ ਆ ਤਾਂ ਫਿਰ ਉਹਦੇ ਵਿੱਚ ਅਸ਼ਵਗੰਧ, ਸ਼ਤਾਵਰ ਦੋ ਚੀਜ਼ਾਂ। ਜਿਹੜੇ ਸਾਡੇ ਵੈਦ ਭਰਾ ਨੇ, ਉਹ ਅਗਰ ਮੇਰੀ ਗੱਲ ਨੂੰ ਸੁਣਦੇ ਹੋਣੇ, ਉਹ ਜ਼ਰੂਰ ਇਹ ਤੇ ਮੋਹਰ ਲਾ ਦੇਣਗੇ ਕਿ ਠੀਕ ਕਹਿ ਰਿਹਾ ਗੋਇਲ। ਲੇਕਿਨ ਜਿਨ੍ਹਾਂ ਨੂੰ ਨਹੀਂ ਵੀ ਨੌਲੇਜ, ਉਹ ਵੀ ਇਹ ਗੱਲ ਨੋਟ ਕਰ ਲਓ, ਅਸ਼ਵਗੰਧ, ਸ਼ਤਾਵਰ ਦੋ ਚੀਜ਼ਾਂ ਪਲੱਸ ਉਹਦੇ ਵਿੱਚ ਸ਼ਿਲਾਜੀਤ। ਜਿਵੇਂ ਅਸ਼ਵਗੰਧ, ਸ਼ਤਾਵਰ ਜਿਹੜੀ ਆ ਉਹ 50-50 ਗ੍ਰਾਮ ਲੈ ਕੇ 100 ਗ੍ਰਾਮ ਹੋ ਗਈ ਤੇ 100 ਗ੍ਰਾਮ ਦੇ ਵਿੱਚ 10 ਗ੍ਰਾਮ ਸ਼ਿਲਾਜੀਤ ਪਾ ਲਓ। ਉਹਨੂੰ ਚੰਗੀ ਤਰ੍ਹਾਂ ਮਿਕਸ ਮੈਚ ਕਰਕੇ ਡੇਲੀ ਦੁੱਧ ਨਾਲ ਇੱਕ ਚਮਚ ਖਾਣਾ ਸ਼ੁਰੂ ਕਰ ਦਿਓ। ਤੁਸੀਂ ਯਕੀਨ ਕਰੋ, ਜਿਹੜੀਆਂ ਲੇਡੀਜ਼ ਇਹ ਕੰਪਲੇਂਟ ਕਰਦੀਆਂ ਨੇ ਕਿ ਮੇਰੀ ਬੈਕ ਪੇਨ ਹੁੰਦੀ ਆ, ਮੇਰਾ ਕੰਮ ਨੂੰ ਜੀ ਨਹੀਂ ਕਰਦਾ, ਮੈਂ ਨਹੀਂ ਕੰਮ ਕਰਨਾ, ਮਤਲਬ ਉਹ ਥਕਾਵਟ 'ਚ ਰਹਿੰਦੀਆਂ ਨੇ ਹਰ ਵਕਤ, ਉਹਨਾਂ ਨੂੰ ਵੀ ਇੱਕਦਮ ਚੁਸਤੀ ਫੁਰਤੀ, ਮਤਲਬ ਜਿਹਨਾਂ ਹਾਂ, ਜਿਹੜੀ ਮਤਲਬ ਚਿੜਚਿੜਾਪਨ ਨਹੀਂ ਹੁੰਦਾ ਸੁਭਾਅ ਦੇ ਵਿੱਚ ਵੀ, ਆਦਮੀ ਹੱਥ ਵੀ ਲਾ ਦੇਵੇ ਤਾਂ ਵੀ ਉਹਨਾਂ ਦਾ ਮਰ ਪਰੇ ਜਾ ਕੇ, ਇਦਾਂ ਦੀ ਜਿਹੜੀ ਸੁਭਾਅ ਹੁੰਦਾ ਨਾ ਘਰਾਂ 'ਚ ਆਮ ਸੁਣਦੇ ਆ, ਤੇ ਉਹ ਵੀ ਮਤਲਬ ਉਹਨੂੰ ਵੀ ਹੈਪੀਨੈਸ ਆ ਜਾਂਦੀ ਆ।
ਕਮਜ਼ੋਰੀ ਦੂਰ ਕਰਦਾ।